ਬਹੁਤ ਬੜਾ ਸਦਮਾ ਕੱਲਾ ਸਾਨੂੰ ਨਹੀਂ, ਪਰਿਵਾਰ ਨੂੰ ਨਹੀਂ, ਫਿਲਮ ਇੰਡਸਟਰੀ ਨੂੰ ਨਹੀਂ, ਬਲਕਿ ਦਰਸ਼ਕਾਂ ਨੂੰ ਬਹੁਤ ਬੜਾ ਸਦਮਾ ਲੱਗਿਆ, ਕਿਉਂਕਿ ਭੱਲਾ ਸਾਹਿਬ ਦੇ ਦਰਸ਼ਕ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਦਰਸ਼ਕ ਸੀ, ਕਰੋੜਾਂ। ਕਿਉਂਕਿ ਕਲਾਕਾਰ ਪਰਮਾਤਮਾ ਕਦੇ ਕਦੇ ਅੱਛਾ ਪੈਦਾ ਕਰਦਾ। ਕਲਾ ਤਾਂ ਸਾਰੀ ਦੁਨੀਆ ਕੋਲ ਇਹੀ ਹੈ, ਪਰ ਮੈਂ ਸਮਝਦਾ ਵੀ ਬੱਲੇ ਵਰਗੇ ਕਲਾਕਾਰ ਕਦੇ ਕਦੇ ਪੈਦਾ। ਰੋਣਾ ਬਹੁਤ ਆਸਾਨ ਹੈ, ਹਸਾਉਣਾ ਬਹੁਤ ਔਖਾ ਹੈ, ਬਹੁਤ ਔਖਾ ਹੈ।
ਕਿੰਨਾ ਵੱਡਾ ਘਾਟਾ ਹੈ ਫਿਲਮ ਜਗਤ ਲਈ?
ਦਰਅਸਲ ਗੱਲ ਇਹ ਹੈ, ਇਸ ਵੇਲੇ ਕਹਿਣ ਨੂੰ ਤਾਂ ਕੁਝ ਜੀ ਨਹੀਂ ਕਰਦਾ, ਉਹਦੀ ਵਜ੍ਹਾ ਇਹ ਹੈ, ਬਹੁਤ ਬੜਾ ਸਦਮਾ ਕੱਲਾ ਸਾਨੂੰ ਨਹੀਂ, ਪਰਿਵਾਰ ਨੂੰ ਨਹੀਂ, ਫਿਲਮ ਇੰਡਸਟਰੀ ਨੂੰ ਨਹੀਂ, ਬਲਕਿ ਦਰਸ਼ਕਾਂ ਨੂੰ ਬਹੁਤ ਬੜਾ ਸਦਮਾ ਲੱਗਿਆ, ਕਿਉਂਕਿ ਭੱਲਾ ਸਾਹਿਬ ਦੇ ਦਰਸ਼ਕ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਦਰਸ਼ਕ ਸੀ, ਕਰੋੜਾਂ। ਔਰ ਮੈਂ ਸਮਝਦਾ ਬਈ ਉਹਨਾਂ ਦੇ ਜਾਣ ਦੇ ਨਾਲ ਸਾਨੂੰ ਬਹੁਤ ਬੜਾ ਘਾਟਾ ਪਿਆ ਹੈ ਇੱਕ ਇੱਕ ਕਲਾਕਾਰ, ਕਿਉਂਕਿ ਕਲਾਕਾਰ ਪਰਮਾਤਮਾ ਕਦੇ ਕਦੇ ਅੱਛਾ ਪੈਦਾ ਕਰਦਾ। ਕਲਾ ਤਾਂ ਸਾਰੀ ਦੁਨੀਆ ਕੋਲ ਇਹੀ ਹੈ, ਪਰ ਮੈਂ ਸਮਝਦਾ ਵੀ ਬੱਲੇ ਵਰਗੇ ਕਲਾਕਾਰ ਕਦੇ ਕਦੇ ਪੈਦਾ।
ਸਾਹਿਬ ਨਾਲ ਕੁਝ ਯਾਦਾਂ ਯਾਦ ਆਉਣੀਆਂ ਜਦੋਂ?
ਮੈਂ ਤੇ ਭੱਲਾ ਸਾਹਿਬ ਅਸੀਂ ਪ੍ਰੋਫੈਸਰ ਮੋਹਨ ਸਿੰਘ ਫਾਊਂਡੇਸ਼ਨ ਦੇ ਮੇਲੇ ਤੇ ਇਕੱਠੇ ਹੁੰਦੇ ਰਹੇ ਹਾਂ, ਕਿਉਂਕਿ ਭੱਲਾ ਸਾਹਿਬ ਦਾ ਜਿਹੜਾ ਆਪਣਾ ਕਿੱਤਾ ਸੀਗਾ, ਉਹ ਤਾਂ ਪ੍ਰੋਫੈਸਰ ਸੀਗੇ ਆਪਣੇ ਐਗਰੀਕਲਚਰ ਯੂਨੀਵਰਸਿਟੀ 'ਚ। ਹਾਂਜੀ, ਅਸੀਂ ਆਰਟਿਸਟ ਹੁੰਦੇ ਸੀਗੇ ਤੇ ਅਸੀਂ ਪ੍ਰੋਫੈਸਰ ਮੋਹਨ ਸਿੰਘ ਦੇ ਮੇਲੇ ਤੇ ਇਕੱਠੇ ਹੁੰਦੇ ਸੀਗੇ। ਉਸ ਵੇਲੇ ਮੈਂ ਦੇਖਿਆ ਉਹਨਾਂ ਨੂੰ ਵੀ ਉਹ ਲੋਕਾਂ ਨੂੰ ਇੰਨਾ ਜ਼ਿਆਦਾ ਖੁਸ਼ ਕਰਦੇ ਸੀਗੇ, ਇੰਨਾ ਜ਼ਿਆਦਾ ਲੋਕਾਂ ਨੂੰ ਹਸਾਉਂਦੇ। ਲੋਕਾਂ ਰੋਣਾ ਬਹੁਤ ਆਸਾਨ ਹੈ, ਹਸਾਉਣਾ ਬਹੁਤ ਔਖਾ ਹੈ, ਬਹੁਤ ਔਖਾ ਹੈ।
ਸਾਫ ਸੁਥਰੀ ਕਲਾਕਾਰੀ ਕਰਕੇ ਗਏ ਨੇ ਭੱਲਾ ਸਾਹਿਬ।
ਬਿਲਕੁਲ ਬਿਲਕੁਲ ਕਰਕੇ ਗਏ ਨੇ, ਔਰ ਮੈਂ ਸਮਝਦਾ ਵੀ ਉਹਨਾਂ ਦੀ ਡਿਮਾਂਡ ਪਬਲਿਕ ਤੌਰ ਤੇ ਬਹੁਤ ਜ਼ਿਆਦਾ ਸੀ, ਉਹਨਾਂ ਦੇ ਚਹੇਤੇ ਬਹੁਤ ਸੀਗੇ। ਅੱਜ ਉਹਨਾਂ ਨੂੰ ਸਾਰਿਆਂ ਨੂੰ ਸਦਮਾ ਹੈ। ਅੱਜ ਭੋਗ ਦੇ ਉੱਤੇ ਸਾਰੇ ਲੋਕ ਇਕੱਠੇ ਨੇ। ਮੈਂ ਸਮਝਦਾ ਇੱਥੇ ਧਾਰਮਿਕ ਵੀ ਅਤੇ ਸਿਆਸਤਦਾਨ ਵੀ, ਬਹੁਤ ਸਾਰੀਆਂ ਜਥੇਬੰਦੀਆਂ ਵੀ ਆਈਆਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ, ਔਰ ਮੈਂ ਵੀ ਇਸੇ ਕਰਕੇ ਹਾਜ਼ਰ ਹਾਂ।
ਠੀਕ ਹੈ, ਮੁਹੰਮਦ ਸਦੀਕ ਪਹੁੰਚੇ ਨੇ। ਮੁਹੰਮਦ ਸਦੀਕ ਦਾ ਕਹਿਣਾ ਹੈ, ਕਹਿੰਦੇ ਭੱਲਾ ਸਾਹਿਬ ਨੂੰ ਪਿਆਰ ਕਰਨ ਵਾਲੇ ਬਹੁਤ ਸਾਰੇ ਲੋਕ ਨੇ ਜਿਹੜੇ ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਚੰਡੀਗੜ੍ਹ ਪਹੁੰਚੇ ਨੇ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।
ਬਹੁਤ ਬੜਾ ਸਦਮਾ ਕੱਲਾ ਸਾਨੂੰ ਨਹੀਂ, ਪਰਿਵਾਰ ਨੂੰ ਨਹੀਂ, ਫਿਲਮ ਇੰਡਸਟਰੀ ਨੂੰ ਨਹੀਂ, ਬਲਕਿ ਦਰਸ਼ਕਾਂ ਨੂੰ ਬਹੁਤ ਬੜਾ ਸਦਮਾ ਲੱਗਿਆ, ਕਿਉਂਕਿ ਭੱਲਾ ਸਾਹਿਬ ਦੇ ਦਰਸ਼ਕ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਦਰਸ਼ਕ ਸੀ, ਕਰੋੜਾਂ। ਕਿਉਂਕਿ ਕਲਾਕਾਰ ਪਰਮਾਤਮਾ ਕਦੇ ਕਦੇ ਅੱਛਾ ਪੈਦਾ ਕਰਦਾ। ਕਲਾ ਤਾਂ ਸਾਰੀ ਦੁਨੀਆ ਕੋਲ ਇਹੀ ਹੈ, ਪਰ ਮੈਂ ਸਮਝਦਾ ਵੀ ਬੱਲੇ ਵਰਗੇ ਕਲਾਕਾਰ ਕਦੇ ਕਦੇ ਪੈਦਾ। ਰੋਣਾ ਬਹੁਤ ਆਸਾਨ ਹੈ, ਹਸਾਉਣਾ ਬਹੁਤ ਔਖਾ ਹੈ, ਬਹੁਤ ਔਖਾ ਹੈ।
ਕਿੰਨਾ ਵੱਡਾ ਘਾਟਾ ਹੈ ਫਿਲਮ ਜਗਤ ਲਈ?
ਦਰਅਸਲ ਗੱਲ ਇਹ ਹੈ, ਇਸ ਵੇਲੇ ਕਹਿਣ ਨੂੰ ਤਾਂ ਕੁਝ ਜੀ ਨਹੀਂ ਕਰਦਾ, ਉਹਦੀ ਵਜ੍ਹਾ ਇਹ ਹੈ, ਬਹੁਤ ਬੜਾ ਸਦਮਾ ਕੱਲਾ ਸਾਨੂੰ ਨਹੀਂ, ਪਰਿਵਾਰ ਨੂੰ ਨਹੀਂ, ਫਿਲਮ ਇੰਡਸਟਰੀ ਨੂੰ ਨਹੀਂ, ਬਲਕਿ ਦਰਸ਼ਕਾਂ ਨੂੰ ਬਹੁਤ ਬੜਾ ਸਦਮਾ ਲੱਗਿਆ, ਕਿਉਂਕਿ ਭੱਲਾ ਸਾਹਿਬ ਦੇ ਦਰਸ਼ਕ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਦਰਸ਼ਕ ਸੀ, ਕਰੋੜਾਂ। ਔਰ ਮੈਂ ਸਮਝਦਾ ਬਈ ਉਹਨਾਂ ਦੇ ਜਾਣ ਦੇ ਨਾਲ ਸਾਨੂੰ ਬਹੁਤ ਬੜਾ ਘਾਟਾ ਪਿਆ ਹੈ। ਇੱਕ ਇੱਕ ਕਲਾਕਾਰ, ਕਿਉਂਕਿ ਕਲਾਕਾਰ ਪਰਮਾਤਮਾ ਕਦੇ ਕਦੇ ਅੱਛਾ ਪੈਦਾ ਕਰਦਾ। ਕਲਾ ਤਾਂ ਸਾਰੀ ਦੁਨੀਆ ਕੋਲ ਇਹੀ ਹੈ, ਪਰ ਮੈਂ ਸਮਝਦਾ ਵੀ ਭੱਲੇ ਵਰਗੇ ਕਲਾਕਾਰ ਕਦੇ ਕਦੇ ਪੈਦਾ
ਸਾਹਿਬ ਨਾਲ ਕੁਝ ਯਾਦਾਂ ਯਾਦ ਆਉਣੀਆਂ ਜਦੋਂ?
ਮੈਂ ਤੇ ਭੱਲਾ ਸਾਹਿਬ ਅਸੀਂ ਪ੍ਰੋਫੈਸਰ ਮੋਹਨ ਸਿੰਘ ਫਾਊਂਡੇਸ਼ਨ ਦੇ ਮੇਲੇ ਤੇ ਇਕੱਠੇ ਹੁੰਦੇ ਰਹੇ ਹਾਂ, ਕਿਉਂਕਿ ਭੱਲਾ ਸਾਹਿਬ ਦਾ ਜਿਹੜਾ ਆਪਣਾ ਕਿੱਤਾ ਸੀਗਾ, ਉਹ ਤਾਂ ਪ੍ਰੋਫੈਸਰ ਸੀਗੇ ਆਪਣੇ ਐਗਰੀਕਲਚਰ ਯੂਨੀਵਰਸਿਟੀ 'ਚ। ਹਾਂਜੀ, ਅਸੀਂ ਆਰਟਿਸਟ ਹੁੰਦੇ ਸੀਗੇ ਤੇ ਅਸੀਂ ਪ੍ਰੋਫੈਸਰ ਮੋਹਨ ਸਿੰਘ ਦੇ ਮੇਲੇ ਤੇ ਇਕੱਠੇ ਹੁੰਦੇ ਸੀਗੇ। ਉਸ ਵੇਲੇ ਮੈਂ ਦੇਖਿਆ ਉਹਨਾਂ ਨੂੰ ਵੀ ਉਹ ਲੋਕਾਂ ਨੂੰ ਇੰਨਾ ਜ਼ਿਆਦਾ ਖੁਸ਼ ਕਰਦੇ ਸੀਗੇ, ਇੰਨਾ ਜ਼ਿਆਦਾ ਲੋਕਾਂ ਨੂੰ ਹਸਾਉਂਦੇ। ਲੋਕਾਂ ਰੋਣਾ ਬਹੁਤ ਆਸਾਨ ਹੈ, ਹਸਾਉਣਾ ਬਹੁਤ ਔਖਾ ਹੈ, ਬਹੁਤ ਔਖਾ ਹੈ।
ਸਾਫ ਸੁਥਰੀ ਕਲਾਕਾਰੀ ਕਰਕੇ ਗਏ ਨੇ ਭੱਲਾ ਸਾਹਿਬ।
ਬਿਲਕੁਲ ਬਿਲਕੁਲ ਕਰਕੇ ਗਏ ਨੇ, ਔਰ ਮੈਂ ਸਮਝਦਾ ਵੀ ਉਹਨਾਂ ਦੀ ਡਿਮਾਂਡ ਪਬਲਿਕ ਤੌਰ ਤੇ ਬਹੁਤ ਜ਼ਿਆਦਾ ਸੀ, ਉਹਨਾਂ ਦੇ ਚਹੇਤੇ ਬਹੁਤ ਸੀਗੇ। ਅੱਜ ਉਹਨਾਂ ਨੂੰ ਸਾਰਿਆਂ ਨੂੰ ਸਦਮਾ ਹੈ। ਅੱਜ ਭੋਗ ਦੇ ਉੱਤੇ ਸਾਰੇ ਲੋਕ ਇਕੱਠੇ ਨੇ। ਮੈਂ ਸਮਝਦਾ ਇੱਥੇ ਧਾਰਮਿਕ ਵੀ ਅਤੇ ਸਿਆਸਤਦਾਨ ਵੀ, ਬਹੁਤ ਸਾਰੀਆਂ ਜਥੇਬੰਦੀਆਂ ਵੀ ਆਈਆਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ, ਔਰ ਮੈਂ ਵੀ ਇਸੇ ਕਰਕੇ ਹਾਜ਼ਰ ਹਾਂ।
ਠੀਕ ਹੈ, ਮੁਹੰਮਦ ਸਦੀਕ ਪਹੁੰਚੇ ਨੇ। ਮੁਹੰਮਦ ਸਦੀਕ ਦਾ ਕਹਿਣਾ ਹੈ, ਕਹਿੰਦੇ ਭੱਲਾ ਸਾਹਿਬ ਨੂੰ ਪਿਆਰ ਕਰਨ ਵਾਲੇ ਬਹੁਤ ਸਾਰੇ ਲੋਕ ਨੇ ਜਿਹੜੇ ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਚੰਡੀਗੜ੍ਹ ਪਹੁੰਚੇ ਨੇ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।